ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਫਿਰ Sudhar ਦੇ ਮੇਲੇ ਤੇ ਕੱਲ ਰੌਣਕਾਂ ਲੱਗਣੀਆਂ। ਪਹਿਲਾਂ ਜੋ ਹੈ ਅੱਜ ਦਾ ਰਿਜ਼ਲਟ ਦੱਸਾਂਗੇ। ਤੁਹਾਨੂੰ ਵੀ ਪਤਾ ਅੱਜ ਮਾਝੇ 'ਚ ਸਿਰੇ ਦਾ kabaddi cup Chabhal Kalan ਦੇ ਵਿੱਚ ਕਰਵਾਇਆ ਗਿਆ। ਵੱਡੇ ਖਿਡਾਰੀ ਪਹੁੰਚੇ ਸੀ, ਮਾਝੇ ਦੇ ਸ਼ਾਨ ਵੱਡੇ ਸਟਾਰ ਪਲੇਅਰ ਪਹੁੰਚੇ ਹੋਏ ਸੀ। ਰਿਜ਼ਲਟ ਦੀ ਗੱਲ ਕਰੀਏ, ਫਾਈਨਲ ਪਹਿਲੇ ਨੰਬਰ ਤੇ ਜੋ ਹੈ ਡੀਏਵੀ ਕੈਲੀਫੋਰਨੀਆ ਦੀ ਟੀਮ ਆਈ ਤੇ ਦੂਜੇ ਨੰਬਰ ਤੇ ਸੁਰ ਸਿੰਘ ਦੀ ਟੀਮ ਆਈ। ਬੈਸਟ ਰੇਡਰ ਨਿੱਕਾ ਮੁੰਡੇ ਨੇ ਕਮਾਲਾਂ ਕਰਤੀਆਂ ਅੱਜ ਦੇ ਟੂਰਨਾਮੈਂਟ ਤੇ, ਸਿਰੇ ਦੀਆਂ ਕੌਡੀਆਂ ਪਾਈਆਂ। ਵੱਡਾ ਖਿਡਾਰੀ ਸਾਡੀ ਮਾਂ ਖੇਡ Kabaddi ਦਾ, ਵਧੀਆ ਰੇਡਾਂ ਪਾਈਆਂ ਤੇ ਮੁੰਡੇ ਨੂੰ ਕੈਨੇਡਾ ਦਾ ਵੀ ਵਾਅਦਾ ਕੀਤਾ ਅੰਬੇ ਹੁਣਿਆਂ ਨੇ ਵੀ ਲੈ ਕੇ ਜਾਣਗੇ ਅਗਲੇ ਸੀਜ਼ਨ ਤੇ। ਬੈਸਟ ਜਾਫੀ ਗੋਪੀ ਤੇਜਾ ਸਿੰਘ ਵਾਲਾ, ਟੌਪ ਦਾ ਜਾਫੀ ਆ, ਅੱਜ ਕੱਲ੍ਹ ਚਰਚਾ ਹੁੰਦੀ ਹੈ ਇਹਦੀ ਵੀ, ਪਿਛਲੇ ਦੋ ਕੁ ਸਾਲਾਂ ਤੋਂ ਕਮਾਲਾਂ ਕੀਤੀਆਂ ਹੋਈਆਂ। Sudhar ਦੇ ਕੱਪ ਦੀ ਗੱਲ ਕਰੀਏ, ਕੱਲ੍ਹ ਨੂੰ ਕਮੇਟੀ ਨਾਲ ਜਿੱਦਾਂ ਗੱਲਬਾਤ ਕੀਤੀ ਤਾਂ ਮੈਨੂੰ ਤਾਂ ਯਾਰ ਬਹੁਤ ਚੰਗੀ ਗੱਲ ਲੱਗੀ ਜੋ ਉਹਨਾਂ ਨੇ ਕਿਹਾ। ਉਹਨਾਂ ਨੇ ਕਿਹਾ ਵੀ ਅਸੀਂ ਕੋਈ ਟੀਮ ਸਪਾਂਸਰ ਨਹੀਂ ਕੀਤੀ ਹੋਈ, ਕਿਸੇ ਨੂੰ ਜੋ ਹੈ ਪੈਸੇ ਨਹੀਂ ਦਿੱਤੇ ਖਿਡਾਰੀ ਨੂੰ ਵੀ ਆ ਜਾ ਤੂੰ ਇੱਥੇ ਸਾਡੇ ਪਿੰਡ ਤੇ ਆਈ, ਆਹ ਟੀਮ 'ਚ ਖੇਡੀ, ਇੰਨੇ ਪੈਸੇ ਦੇਵਾਂਗੇ। ਕੋਈ ਗੱਲਬਾਤ ਨਹੀਂ ਕੀਤੀ, ਜਿਹੜੇ ਖਿਡਾਰੀ ਆਉਣਗੇ ਉਹਨਾਂ ਦਾ ਖੁੱਲ੍ਹਾ ਸਨਮਾਨ ਕਰਾਂਗੇ। ਇੱਦਾਂ ਜੋ ਹੈ ਕਮੇਟੀ ਨੇ ਕਿਹਾ ਵੀ ਜਿਹੜੇ ਖਿਡਾਰੀ ਪਹੁੰਚਣਗੇ, ਭਾਵੇਂ ਨਵੇਂ ਆ ਜਾਣ ਯਾਰ, ਭਾਵੇਂ ਕੋਈ ਵੱਡਾ ਖਿਡਾਰੀ ਵੀ ਨਾ ਆਵੇ, ਅਸੀਂ ਨਵਿਆਂ ਨੂੰ ਜਿਤਾ ਦਾਂਗੇ ਯਾਰ। ਉਨਾਹਠ ਗਿਆਰਾਂ ਜੇ ਨਵੇਂ ਲੈ ਜਾਣਗੇ ਫਿਰ ਕਿਹੜਾ ਮਾੜੀ ਗੱਲ ਆ। ਤਾਂ ਇਹ ਕਮੇਟੀ ਦੀ ਯਾਰ ਦਿਲ ਤੋਂ ਚੰਗਾ ਲੱਗਿਆ। ਨਹੀਂ ਹੋਰ ਕਮੇਟੀਆਂ ਹੁੰਦੀਆਂ ਲੱਖ ਲੱਖ ਰੁਪਈਆ ਇੱਕ ਖਿਡਾਰੀ ਨੂੰ, ਵੱਡੇ ਖਿਡਾਰੀ ਨੂੰ ਦਿੰਦੀਆਂ। ਤਾਂ ਆਹ ਕਮੇਟੀ ਦਾ ਮੈਨੂੰ ਤਾਂ ਦਿਲ ਤੋਂ ਵਧੀਆ ਚੰਗੀ ਲੱਗੀ ਗੱਲ। ਬਾਕੀ ਤੁਸੀਂ ਵੀ ਦੱਸ ਸਕਦੇ ਹੋ। ਬਹੁਤ ਵੀਰ ਕਹਿਣਗੇ ਸਵਾਦ ਨਹੀਂ ਆਉਣਾ ਹੁਣ ਮੈਚਾਂ ਦਾ, ਪਰ ਘਾਂਗੇ ਦੇ ਵਿੱਚ ਗੁਰਵਿੰਦਰ ਦੇ ਨਾਲ ਵੀ ਯਾਰੀਆਂ ਪਗਾਉਣ ਵੱਡੇ ਖਿਡਾਰੀਆਂ ਨੇ ਉੱਥੇ ਵੀ ਪਹੁੰਚਣਾ, ਪਰ ਇਹਨਾਂ ਦੀ ਵੀ ਗੱਲ ਦਿਲ ਤੋਂ ਚੰਗੀ ਲੱਗੀ। ਬਾਕੀ ਦੇਖਦੇ ਹਾਂ ਕੱਲ੍ਹ ਨੂੰ ਕੌਣ ਕੌਣ ਪਹੁੰਚਦੇ ਆ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਜੇ ਵੀਡੀਓ ਚੰਗਾ ਲੱਗਦੀਆਂ ਹੁੰਦੀਆਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।